ਜੀ ਭਾਈ, ਤੁਹਾਡਾ ਨਾਮ?
ਨਾਵ ਜੀ।
ਹਾਂਜੀ?
ਨਾਵ।
ਅਹ ਨਵ ਜੀ, ਕੀ ਗੱਲ ਹੋਈ? ਤੁਹਾਡਾ ਜਿਹੜਾ ਹਮਲਾ ਹੋਇਆ, ਕਿਸ ਤਰ੍ਹਾਂ ਹੋਇਆ ਤੇ ਕਿੰਨੇ ਕਰਵਾਇਆ?
ਹਾਂ, ਲਾਡੀ ਡੱਡੂ ਨੇ, ਮੋਰਿੰਡੇ ਨੇ।
ਹੂੰ।
ਵੀਡੀਓ ਕਾਲ ਵੀਡੀਓ ਕਾਲ ਕਰਕੇ ਮਰਵਾਈਆਂ ਸੱਟਾਂ।
ਮਤਲਬ ਜੇਲ੍ਹ ਦੇ ਅੰਦਰ ਵੀਡੀਓ ਕਾਲ ਕਰਕੇ ਤੁਹਾਨੂੰ ਸੱਟਾਂ ਮਰਵਾਈਆਂ ਗਈਆਂ?
ਹਾਂਜੀ, ਬਠਿੰਡਾ ਜੇਲ੍ਹ ਤੋਂ।
ਸਭ ਬਠਿੰਡਾ ਜੇਲ੍ਹ ਚੋਂ ਵੀਡੀਓ ਕਾਲ ਕਰਕੇ ਇੱਥੇ?
ਹਾਂਜੀ।
ਤੁਸੀਂ ਇੱਥੇ ਅੰਮ੍ਰਿਤਸਰ ਪ੍ਰਤਾਪਪੁਰ ਜੇਲ੍ਹ ਸੀ?
ਹਾਂਜੀ।
ਤੇ ਕੌਣ ਬੰਦੇ ਸੀ ਜਿਹਨਾਂ ਸੱਟਾਂ ਮਾਰੀਆਂ?
ਕਾਲਾ ਚੰਚਲ ਤੇ ਘੰਨਾ।
ਕਿੰਨੇ ਜਾਣੇ ਸੀ ਸਾਰੇ?
ਦਸ ਜਣੇ।
ਸਾਰਿਆਂ ਦੇ ਨਾਲ ਹੋਣਾ।
ਕਾਲਾ ਚੰਚਲ, ਘੰਨਾ, ਅਕਸ਼ੇ ਤੇ ਵਾਹਿਗੁਰੂ ਤੇ ਦੂਜਾ ਅਜੇ ਠਾਕੁਰ।
ਤੇ ਕਿਹੜੇ ਕਿਹੜੇ
ਕੀ ਕੀ ਕਾਰਨ ਸੀ, ਕੀ ਵਜ੍ਹਾ ਰੰਜਿਸ਼ ਕੀ ਰਹੀ ਹੈ?
ਜੈ ਕੁਸ਼ ਤੇ ਜਤਿਨ।
ਵਜ੍ਹਾ ਰੰਜਿਸ਼ ਕੀ ਰਹੀ ਹੈ?
ਸਰ, ਪਹਿਲਾਂ ਵੀ ਨਜਾਇਜ਼ ਪਰਚੇ ਕਰਾ ਲਾਡੀ ਡੱਡੂ ਨੇ।
ਤੇ ਕੀ ਲਾਡੀਆਂ ਨੂੰ ਕੀ ਕੰਮ ਕਰਦਾ ਹੈ?
ਸਮਗਲਰ ਹੈ ਸਰ।
ਅੱਛਾ, ਤੇ ਬਠਿੰਡੇ ਜੇਲ੍ਹ ਚ?
ਹਾਂਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਤੇ ਪਰਚਾ ਦਿੱਤਾ ਜਾਵੇ ਤੇ ਲਾਡੀ ਦੇ ਤੇ ਮੋਰਿੰਡੇ।
ਤੁਹਾਡੇ ਤੇ ਕਿਹੜੇ ਹਥਿਆਰਾਂ ਨਾਲ ਵਾਰ ਕੀਤਾ ਗਿਆ?
ਸਰ, ਉਹਨਾਂ ਕੋਲ ਦਾਤਰ ਤੇ ਅਹ ਕਾਲੇ ਚੰਚਲ ਕੋਲ, ਘੰਨੇ ਕੋਲ ਪਿਸਟਲ ਵੀ ਹੈਗਾ।
ਜੇਲ੍ਹ ਦੇ ਅੰਦਰ ਪਿਸਟਲ ਲੱਗਾ ਸੀ ਉਹਨਾਂ ਕੋਲ?
ਹਾਂਜੀ, ਕਾਲੇ ਚੰਚਲ ਕੋਲ ਤੇ ਉਹਦੇ ਕੋਲ ਘੰਨੇ।
ਠੀਕ ਹੈ। ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਲਵਦੀਪ ਸਿੰਘ ਜੀ।
ਹਾਂਜੀ।
ਲਵਦੀਪ ਸਿੰਘ।
ਇਹ ਲਵ ਜੀ, ਤੁਹਾਡੇ ਬ੍ਰਦਰ ਆ ਜੇਲ੍ਹ 'ਚ ਅਟੈਕ ਹੋਇਆ ਕਿ ਕਿਸ ਕਾਰਨ ਹੋਇਆ ਤੇ ਕਿਹਨੇ ਕੀਤਾ?
ਹਾਂਜੀ। ਇਹ ਕੱਲ੍ਹ ਸਾਨੂੰ ਫੋਨ ਆਇਆ ਸੀ ਕਿ ਇਸ ਤਰ੍ਹਾਂ ਤੁਹਾਡੇ ਬ- ਤੁਹਾਡਾ ਵਾ- ਵਾਰਿਸ ਆ ਉੱਤੇ ਜੇਲ੍ਹ 'ਚ ਹਮਲਾ ਹੋਇਆ, ਤੁਸੀਂ ਹਸਪੀਟਲ ਆ ਜਾਓ। ਅਸੀਂ ਆਏ ਆ ਤੇ ਹਾਲਤ ਇਹਦੀ ਬਹੁਤ ਗੰਭੀਰ ਸੀ। ਜਦੋਂ ਇਹ ਹੋਸ਼ 'ਚ ਆਇਆ ਤੇ ਇਹਦੇ ਕੋਲ ਪੁੱਛਿਆ, ਇਹਨੇ ਦਸ ਬਾਰਾਂ ਬੰਦਿਆਂ ਦੇ ਨਾਂ ਲਏ, ਜਿਹਦੇ ਵਿੱਚੋਂ ਮੇਨ ਇਹਨੇ ਲਾਡੀ ਡੱਡੂ ਦਾ ਨਾਂ ਲਿਆ, ਨਾਲ ਮੋਰਿੰਡੇ ਦਾ ਲਿਆ ਤੇ ਇਹਨੂੰ ਨਸ਼ਾ ਵੇਚਣ ਲਈ ਉਹ ਕਹਿੰਦੇ ਆ ਤੇ ਮਨਾ ਕਰਦਾ ਵਾ। ਉਸ ਪੱਖੋਂ ਇੱਥੇ ਖੁੰਦਕਬਾਜੀ ਕੱਢ ਕੇ ਇਹਨਾਂ ਨੇ ਜੇਲ੍ਹ 'ਚ ਸੱਟਾਂ ਮਰਾਈਆਂ ਤੇ।
ਉਹ ਜੇਲ੍ਹ ਦੇ ਵਿੱਚ ਨਸ਼ੇ ਵਿੱਚ ਲਈ ਕਿਹਾ ਜਾ ਰਿਹਾ ਉਹਨੂੰ?
ਹਾਂਜੀ ਹਾਂਜੀ।
ਅੱਛਾ, ਤੇ ਇਹ ਮਨਾ ਕਰਨ ਤੋਂ ਉਹਨਾਂ ਅਟੈਕ ਕੀਤਾ?
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਪ੍ਰਸ਼ਾਸਨ ਅੱਗੇ ਆਓ, ਕਾਰਵਾਈ ਕਰਦੇ, ਉਹਨਾਂ ਤੇ ਪਰਚਾ ਹੋਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਕਿਸ ਕੇਸ ਦੇ ਵਿੱਚ ਹੈਗਾ ਸੀ?
ਹਾਂਜੀ।
ਇਹ ਵੀ ਜੇਲ੍ਹ ਸੀ?
ਹਾਂਜੀ ਹਾਂਜੀ, ਇਹ ਵੀ ਲੜਾਈ ਝਗੜੇ ਦੇ।
ਠੀਕ ਠੀਕ।
ਹਾਂਜੀ।
ਜੀ, ਰਿਸ਼ਭ ਸਿੰਘ।
ਹਾਂਜੀ?
ਰਿਸ਼ਭ ਸਿੰਘ।
ਸਿੰਘ ਜੀ, ਆਹ ਜਿਹੜਾ ਮੁੰਡੇ ਤੇ ਹਮਲਾ ਹੋਇਆ ਵਾ, ਇਹ ਕੀ ਕਾਰਨ ਸੀ, ਕਿੱਦਾਂ ਹੋਇਆ?
ਜੀ, ਇਹ ਤੇ ਉਹ ਸਾਡੀ ਐਮਰਜੈਂਸੀ ਡਿਊਟੀ ਲੱਗੀ ਤੇ ਇਹ ਵੀ ਕੋਈ ਝਗੜਾ ਵਗੈਰਾ ਹੋ ਗਿਆ ਅੰਦਰ ਤੇ ਬਸ ਫਿਰ ਆਪਾਂ ਤੇ ਐਮਰਜੈਂਸੀ ਲੈ ਕੇ ਆ ਗਏ।
ਹੂੰ।
ਤੇ ਕਿਸ ਦਿਨ ਦੀ ਗੱਲ ਹੈ ਜੀ?
ਇਹ ਦੋ ਤਰੀਕ ਦੀ।
ਲੱਗਦਾ ਨਹੀਂ ਕਿ ਜੇਲ੍ਹ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਹੈ ਕਿ ਐਡਾ ਕਿਸੇ ਤੇ ਹਮਲਾ ਹੋ ਜਾਣਾ ਜੇਲ੍ਹ ਦੇ ਵਿੱਚ?
ਇਹ ਤਾਂ ਜੀ ਹੁਣ ਉੱਚ ਅਧਿਕਾਰੀ ਦੱਸਣਗੇ ਜੀ, ਉੱਚ ਅਧਿਕਾਰੀ ਦੱਸ ਸਕਦੇ
ਹੂੰ।
ਨਹੀਂ, ਜਿਹੜੇ ਅੰਦਰ ਉਹਨਾਂ ਕੋਲ ਹਥਿਆਰ ਪਹੁੰਚੇ, ਜਿਹੜੇ ਵੈਪਨ ਉਹਨਾਂ ਨੇ ਵਰਤੇ ਆ, ਦਾਤਰ ਦੂਤਰ, ਉਹ ਅੰਦਰ ਕਿਵੇਂ ਪਹੁੰਚੇ?
ਜੀ। ਇਹ ਤਾਂ ਨਹੀਂ ਜੀ, ਉਹ ਮੈਂ ਤਾਂ ਨਹੀਂ ਉਦੋਂ ਮੌਕੇ ਤੇ ਮੌਜੂਦ ਨਹੀਂ ਸੀਗਾ ਤੇ ਇਹ ਸਾਡੇ ਅਫਸਰ ਸਾਹਿਬਾਨ ਹੀ ਦੱਸਣਗੇ।
ਤੇ ਹੁਣ ਕੀ ਕਾਰਵਾਈ ਅਮਲ ਚ ਲਿਆਂਦੀ ਆ ਰਹੀ ਹੈ?
ਹੁਣ ਜੀ ਪੇਸ਼ੈਂਟ ਨੂੰ ਦਾਖਲ ਕਰਾਤਾ ਆਪਾਂ ਇੱਥੇ।
ਇਹਦੇ ਬਿਆਨਾਂ ਤੇ ਕੋਈ ਕਾਰਵਾਈ ਹੋਏਗੀ?
ਹਾਂਜੀ, ਹੋਏਗੀ ਜੋ ਵੀ ਹੋਏ।
ਇਹ ਕਿਸੇ ਲਾਡੀ ਡੱਡੂ ਦਾ ਨਾਂ ਲੈ ਰਿਹਾ ਜਿਹੜਾ ਸਮਗਲਰ, ਜਿਹਨੇ ਇੱਥੇ ਹਮਲਾ ਕਰਾਇਆ ਵਾ।
ਇਸ ਬਾਰੇ ਨਹੀਂ ਜੀ ਕੁਝ ਪਤਾ, ਇਹ ਤਾਂ ਤੁਹਾਨੂੰ ਉੱਚ ਉੱਚ ਅਧਿਕਾਰੀਆਂ ਨੂੰ ਜੀ।
ਓਕੇ, ਧੰਨਵਾਦ।
ਹਾਂਜੀ।
ਅਹ ਜੇਲ੍ਹ ਦੇ ਅੰਦਰ ਝਗੜਾ ਹੋਇਆ ਜੀ, ਦੂਜੇ ਕੈਦੀਆਂ, ਪੰਜ ਛੇ ਕੈਦੀਆਂ ਨੇ ਉਹਨੂੰ ਮਾਰਿਆ ਕੁੱਟਿਆ। ਇੱਥੇ ਇਲਾਜ ਲਈ ਦਾਖਲ ਕਰਾਇਆ ਉਹਨੂੰ। ਠੀਕ ਹੈ ਜੀ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਜੀ।
ਸਰ, ਮਰੀਜ਼ ਕਹਿੰਦੇ ਕੱਲ ਦਾ ਇੱਥੇ ਆਇਆ ਹੋਇਆ ਜੇ ਤੇ ਪੁਲਿਸ ਤੋਂ ਅੱਜ ਆਈ ਹੈ।
ਨਹੀਂ, ਅਸੀਂ ਤੇ ਰਾਤੀ ਦਾਖਲ ਕਰਾ ਕੇ ਗਏ ਆ ਤੇ ਅੱਜ ਕਿਉਂ ਆਏ ਜੀ? ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਨਹੀਂ ਨਹੀਂ ਜੇ ਅਸੀਂ ਲੈ- ਮੇਰੀ ਗੱਲ ਸੁਣੋ ਨਾ, ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਇੱਥੇ ਕਿੱਦਾਂ ਪਹੁੰਚ ਗਏ?
ਨਹੀਂ, ਪਰਿਵਾਰਿਕ ਮੈਂਬਰ ਪਰਿਵਾਰਿਕ ਮੈਂਬਰ ਕਹਿ ਰਹੇ ਨਾ ਵੀ
ਆਪੇ ਪਹੁੰਚ ਗਏ।
ਤੇ ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੁੰਦੀ, ਉੱਥੇ ਏਡੀ ਵੱਡੀ ਕੁੱਟਮਾਰ ਹੋ ਜਾਏ।
ਚਲੋ ਜੀ, ਇਹ ਜੇਲ੍ਹ ਪ੍ਰਸ਼ਾਸਨ ਦੱਸ ਸਕਦਾ ਜੀ ਇਸ ਬਾਰੇ।
ਵੈਸੇ ਕੀ ਕੰਡੀਸ਼ਨ ਕੀ ਹੈਗੀ ਮਰੀਜ਼ ਦੀ?
ਦੇਖੋ ਜੀ, ਇਲਾਜ ਚੱਲ ਰਿਹਾ ਜੀ, ਡਾਕਟਰ ਸਾਹਿਬ ਕੋਈ ਅਹ ਉਹਨਾਂ ਨਾਲ ਗੱਲ ਕਰਦੇ ਆ, ਜੋ ਦੱਸਦੇ ਫਿਰ ਵੇਖਦੇ ਹਾਂ।
ਨਹੀਂ, ਨਾਲੇ ਦੱਸਿਆ ਜਾ ਰਿਹਾ ਜੀ ਇੱਥੋਂ ਰੈਫਰ ਕੀਤਾ ਜਾ ਰਿਹਾ ਹੈਗਾ।
ਮੈਨੂੰ ਇਹ ਦੱਸਿਆ ਨਹੀਂ, ਮੈਂ ਕਰਨ ਡਿਆ ਕਨਫਰਮ, ਹੋ ਸਕਦਾ ਰੈਫਰ ਕਰ ਦੇਣ ਜੀ।
ਤੇ ਜਿਹੜੀ ਸੱਟ ਲੱਗੀ ਹੈ ਜੀ, ਕਿਹੜੇ ਕਿਹੜੇ ਹਥਿਆਰਾਂ ਨਾਲ ਅਹ, ਸੱਟ ਜਿਹੜੇ ਮਾਰਿਆ ਗਿਆ ਹੈਗਾ?
ਪਤਾ ਨਹੀਂ ਜੀ, ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ। ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ।
ਠੀਕ।